ਮਾਲਦਾਰ ਛੜੇ ਦੀ ਨਵੀਂ ਲੋਕੇਸ਼ਨ।
ਖੁੱਲ ਜਾ
ਆਜੋ।
ਖਾਸਮਾ ਮਰੇਗਾ ਮਰੇਗਾ, ਕੁੱਤੇ ਦੀ ਜੂਨੀ ਪਏਗਾ।
ਗ੍ਰਹਿ ਪ੍ਰਵੇਸ਼ ਹੋ ਰਿਹਾ ਜੀ ਨਵੇਂ ਘਰ 'ਚ ਸਾਡਾ, ਦੇਖ ਲਓ।
ਜਿਸੇ ਅਮਰੂਦ ਕਿੰਨਾ ਘੈਂਟ ਖੜਾ, ਤੋੜ ਕੇ ਲਿਆਈ ਚੰਗਾ।
ਕਿੱਥੇ ਖੜਾ ਓਏ?
ਮੇਥੇ ਵਾਲੀਆਂ ਰੋਟੀਆਂ ਤੋਂ ਬਾਅਦ ਵਧੀਆ ਲੱਗਦਾ ਅਮਰੂਦ।
ਆ ਜਾ ਜੱਸੇ, ਤੂੰ ਵੀ ਅੰਦਰ ਆ ਜਾ।
ਸੋ ਸਤਿ ਸ਼੍ਰੀ ਅਕਾਲ ਬਾਬਿਓ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਸਾਡੀ ਨਵੀਂ ਲੋਕੇਸ਼ਨ ਹੈਗੀ ਹੈ ਜੀ।
ਬਹੁਤ ਸੋਹਣੀ ਆ।
ਤੇ ਆਪਾਂ ਐ ਨਾ ਕੋਈ ਵੀ ਲੋਕੇਸ਼ਨ ਬਾਰ-ਬਾਰ ਬਦਲੀ ਜਾਂਦੇ ਹੋ।
ਤੇ ਲੋਕੇਸ਼ਨ ਦੱਸੀ ਨਾ ਕਿੱਥੇ ਹੈ।
ਲੋਕੇਸ਼ਨ ਅਸੀਂ ਤੁਹਾਨੂੰ ਦੱਸਦੇ ਨਹੀਂ ਕਿੱਥੇ।
ਮੋਹਾਲੀ ਅਠਾਸੀ ਸੈਕਟਰ ਜਾਂ ਕਿਸੇ ਨਾਲ ਦੱਸੀ।
ਹਾਂ, ਕਿਸੇ ਨੂੰ ਨਹੀਂ ਦੱਸਦੇ ਸੀ ਮੋਹਾਲੀ।
ਦੱਸੀ ਨਾ, ਪਤਾ ਕੀ ਆ, ਲੀਕ ਹੋ ਜਾਂਦੀ ਆ ਫਿਰ
ਨਾ ਕਿਸੇ ਨੂੰ ਵੀ ਅਠਾਸੀ ਸੈਕਟਰ ਪੂਰ ਉਹਦੇ ਪੂਰੇ ਪ੍ਰੀਮੀਅਮ ਦੇ ਮਗਰ ਹੈ।
ਬਸ ਕੀ ਜੀ ਬਣਾਏਗਾ ਤੂੰ, ਜੀ ਬਣਾਏਗਾ ਤੂੰ।
ਅਠਾਸੀ ਸੈਕਟਰ ਪੂਰਬ ਪ੍ਰੀਮੀਅਮ ਦੇ ਮਗਰ ਹੈ, ਕਿਸੇ ਨੂੰ ਦੱਸੋ ਹੀ ਨਾ।
ਐਨ ਸਫਾਈ ਕਰਤੀ, ਵਧੀਆ।
ਨੱਕ 'ਚ ਲੈਂਜ ਪਾਤਾ ਦੀ ਕੰਜਰ ਦੇ। ਕੁਛ ਨਹੀਂ, ਲੈ ਫੜ ਬਾਈ, ਬਹੁਤ ਹੋ ਗਿਆ ਤੇਰਾ ਹੁਣ।
ਸਭ ਤੋਂ ਵਧੀਆ ਲੋਕੇਸ਼ਨ, ਘੈਂਟ।
ਹੁਣ
ਲੋਕੇਸ਼ਨ ਬਾਰੇ ਕੀ ਕਹੋਗੇ?
ਖੜਿਆ ਗੱਭਰੂਆ।
ਲੋਕੇਸ਼ਨ
ਸੇਵਾ ਲੋਕੇਸ਼ਨ ਬਹੁਤ ਸੋਹਣੀ ਲੱਗੀ ਜੀ।
ਚੰਗਾ ਹੁੰਦਾ ਦਿਲ ਨਾ ਦਿੰਦੇ।
ਚੰਗਾ ਹੁੰਦਾ ਪਰ ਦਿਲ ਨਾ ਦਿੰਦੇ।
ਜੱਸੇ, ਤੈਨੂੰ ਕਿਵੇਂ ਲੱਗੀ?
ਦਿਲ ਦਿੱਤਾ ਤਾਂ ਦਿਲ ਨਾ ਦਿੰਦੇ, ਤੇਰੀ ਜਗ੍ਹਾ ਹੋਰ ਨਹੀਂ ਹੁੰਦਾ, ਸੁਰਭ ਦੀ ਸਿਲ ਨਾ ਦਿੰਦੇ।
ਤੇ ਤੈਨੂੰ ਕਦੇ ਵੀ ਠੋਡੀ ਵਾਲਾ ਤਿਲ ਨਾ ਦਿੰਦੇ।
ਇੱਥੇ ਕਰਾਂਗੇ।
ਕਿਹੜੀ? ਹਾਂ ਓਏ।
ਆਪਦੇ ਨੇਕ ਵਿਚਾਰ ਦੱਸੋ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਅੱਜ ਨਿਊ ਲੋਕੇਸ਼ਨ ਤੇ ਆਏ ਆ, ਹੁਣ ਇੱਥੇ ਬਣਾਇਆ ਕਰਾਂਗੇ ਵੀਡੀਓ।
ਉਹਦੇ ਸੋਫੇ ਲਾ ਦਾਂਗੇ, ਉਹ ਉੱਥੇ ਅੰਦਰ ਲਾ ਦਾਂਗੇ ਬੈੱਡ। ਸਾਡਾ ਰਹਿ ਗਏ ਤਾਂ ਵੀ ਕੋਈ ਚੱਕਰ ਨਹੀਂ। ਔਰ ਇੱਥੇ ਏਸੀ ਸੀ ਲਾ ਸਕਦਾ ਆਰਾਮ ਨਾਲ, ਗਰਮੀ ਇੱਥੇ ਏਸੀ ਲਾ ਕੇ ਇਹਦੇ ਲਪਿਆਵਾਂਗੇ ਸੁੱਕ ਸਾਰਾ ਇਹ
ਤਲੀ
ਤਲੀ ਕਰਾਵਾਂ ਸਾਰੀ। ਹਾਂ ਜੱਸੇ, ਅਸੀਂ ਤਲੀ ਕਰਵਾ ਦਾਂਗੇ ਥੱਲੇ।
ਵੀ ਨਾਲ ਵੀ ਹੋਵੇ ਲੋਕੇਸ਼ਨ ਹੈ ਕਰੇ, ਵੀ ਨਾਲ ਵੀ ਹੋਵੇ ਲੋਕੇਸ਼ਨ।
ਨਹੀਂ ਆ ਕੱਲੇ ਐਵੇਂ ਨਹੀਂ, ਸਾਰਾ ਕੁਝ ਦਿਖਾ ਦੋ, ਖਾਲੀ ਖਾਲੀ ਜਿਹਾ ਪਿਆ ਆਪਣਾ।
ਦਿਖਾਓ ਕਾ ਹੋਰ।
ਖਾਲੀ ਤਾਂ ਹੋਣੀ ਆ, ਨਵਾਂ ਘਰ ਲਿਆ ਯਾਰ।
ਕਿੱਥੇ ਰੱਖੀ ਪਹਿਲਾਂ ਮੰਜੇ, ਕਿੱਥੇ ਰੱਖੀ?
ਇਹ ਤਾਂ ਆਡੀਅੰਸ ਨੂੰ ਪਤਾ ਹੀ ਆ ਵੀ ਨਵਾਂ ਘਰ ਆ, ਵੀ ਕੱਲ ਤੁਹਾਡੇ ਹੋਏ।
ਬਾਈ, ਖਾਲੀ ਦਾ ਤਾਂ ਵਧੀਆ ਲੱਗੂ ਸਕਦਾ ਚੀਜ਼ ਵੀ ਨਵਾਂ
ਮੇਰੀ ਗੱਲ ਸੁਣਾ, ਫਿਰ ਉਹਦਾ ਸਟਾਰਟ ਸੀ ਪਹਿਲਾਂ ਕਿੱਥੋਂ ਲੱਗੂ ਆਪਣਾ ਘਰ ਘਰ ਦਾ ਲਾਉਣਾ, ਕਿਹੜਾ ਲਾਉਣਾ ਪਊ? ਤੁਹਾਡੀ ਜਨਾਨੀ ਆ, ਤੁਸੀਂ ਨਹੀਂ ਟਿਕਦੇ ਹੈ। ਮੈਂ ਕਦੇ ਜ਼ਿੰਦਗੀ 'ਚ ਕਦੇ ਨਹੀਂ ਸੋਚਿਆ ਸੀਗਾ ਵੀ ਅਸੀਂ ਐ ਭਾਂਡੇ ਵੰਡ ਲਾਂਗੇ।
ਥੋੜਾ ਜਿਹਾ ਉਹ ਤਾਂ ਰੱਖਣਾ।
ਮਹਾ ਮੈਨੂੰ ਇਹ ਹਾਂ, ਇਹ ਬੋਲਦੇ ਕਿ ਤੁਸੀਂ ਨਿਰਾ ਬੁਰਾ ਫੁੱਲ ਸਲੋ ਰੱਖੀ, ਠੀਕ ਹੈ। ਕਹਿੰਦੇ ਵੀ ਮੇਰਾ ਕੀ ਕਸੂਰ ਹੈਗਾ? ਕਹਿੰਦੇ ਜਦੋਂ ਮੈਨੂੰ ਮੈਨੂੰ ਘਰੇ ਪਸੰਦ ਹੀ ਨਹੀਂ ਕਰਦੇ ਲੋਕ। ਮੇਰਾ ਇੱਕ ਇਹ ਮੈਨੂੰ ਘਰੇ ਨਹੀਂ ਪਸੰਦ ਕਰਦੇ, ਘਰੇ ਮੇਰੇ ਮੈਨੂੰ ਪਸੰਦ ਹੀ ਨਹੀਂ ਕਰਦੇ, ਮੈਨੂੰ ਰੱਖ ਕੇ ਖੁਸ਼ੀ ਨਹੀਂ ਕਰਦੇ, ਠੀਕ ਹੈ। ਤੇ ਫਿਰ ਮੈਂ ਕਿਹਾ ਮਹਾ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਭੈਣਾਂ ਭੈਣਾਂ ਮਹਾ ਬਾਪ ਦੇ ਘਰੇ ਮਹਾ ਪੱਚੀ ਪੱਚੀ ਸਾਲ ਕੱਟ ਲੈਂਦੀਆਂ ਨੇ। ਮਹਾ ਇਹ ਚਾਰ ਭੈਣਾਂ ਵੀਹ ਵਾਰ ਲੜਦੀਆਂ ਨੇ, ਵੀਹ ਵਾਰ ਝਗੜਦੀਆਂ ਨੇ। ਤੁਸੀਂ ਉੱਥੇ ਤੀਵੀਂ ਉੱਥੇ ਅੱਡ ਨਹੀਂ ਹੁੰਦੀਆਂ। ਜਦੋਂ ਭੈਣਾਂ ਪੇਕੇ ਘਰ ਚ ਆ ਜਾਂਦੀਆਂ ਨੇ, ਉੱਥੇ ਪੜਕ ਦੇ ਨੇ, ਦੋ ਮਹੀਨੇ ਚੱਟ ਹੋ ਜਾਂਦੇ ਨੇ। ਇਹ ਜਿਹਾ ਕਹਿੰਦਾ ਕੀ ਜ਼ਹਿਰ ਮਿਲ ਜਾਂਦਾ ਮਹਾ ਹਨਾ ਰੱਖਦੇ ਤੇ ਪਰਾਂ ਹੈ।
ਹਾਂ ਬਾਈ।
ਕਹਿੰਦੀ ਉਹ ਕਰਦਾ ਤੂੰ ਕਰਦੀ ਉਹ ਟਾਈਮ ਉਹ ਕਹਿੰਦਾ ਆਪਾਂ ਸਾਰਾ ਹਿਸਾਬ ਕਰਾ
ਟੈਕਸ ਵੀ
ਤੁਸੀਂ ਦੇਖ ਰਹੇ ਹੋ ਜੀ ਮਾਲਦਾਰ ਛੜੇ ਦਾ ਸ਼ੂਟ।
ਤੁਹਾਡਾ ਘਰ ਰਹਿ ਕਹਿੰਦਾ ਸਾਰੇ ਪਿੰਡ ਦੇ। ਹਾਂ, ਕਹਿੰਦਾ ਵੀ ਦੇਖਦਾ ਪਤਾ ਨਹੀਂ, ਕਹਿੰਦਾ ਲੋਕਾਂ ਦੀ ਉਂਗਲੀਆਂ ਨਾਲ
ਬੱਬਲ।
ਚਾਹੀਦਾ ਨਾ ਹੋਵੇ, ਆਫ ਹੈ।
ਆਫ ਲੈਣਾ।
ਬੱਬਲ, ਕੀ ਕਰਨ ਜਾ ਰਹੀ ਹੈ?
ਨਹਾਉਣ ਜਾ ਰਹੀ ਆ।
ਹੈਂ, ਘਰੋਂ ਨਹੀਂ ਨਾ ਕੇ ਆਉਂਦੀ?
ਸੀਨ ਚ ਨਹਾਉਣਾ।
ਠੀਕ ਹੈ।
ਬਸ ਰੋਟੀ ਪਾਈ ਨਹੀਂ, ਬੰਦ ਹੋ ਗਈ।
ਸਾਡਾ ਬਹੁਤ ਮਸ਼ਹੂਰ ਨੇ। ਹਾਂਜੀ, ਤੂੰ ਤੇਰੀ ਮੰਮੀ ਕੀ ਕਹਿਣਾ ਚਾਹੋਗੇ ਬਲੌਗ ਦੇ ਵਿੱਚ?
ਕੁਛ ਨਹੀਂ, ਬਸ ਹਜੇ ਤਾਂ ਸ਼ੁਰੂ ਕਰਨ ਲੱਗੇ ਆ ਆਪਾਂ।
ਚਿਤਲ ਕੁੱਤਾ ਜਾਂ ਕੀ ਕਹਿੰਦਾ ਅੱਜ?
ਜੱਤਲ ਕੁੱਤਾ ਜਾਂ ਕਿੱਥੇ ਵੀ ਤੁਹਾਡਾ?
ਹੈ?
ਕਿੱਥੇ ਤੁਹਾਡਾ ਜੱਤਲ ਕੁੱਤਾ ਜਾਂ ਐਲੀਫੈਂਟ ਜਾਂ ਨਾ ਉਹਨੂੰ ਪਤਾ ਨਾ ਵਾਸਤਾ ਤੀਵੀਆਂ ਦਾ ਯਾਰ।
ਚਰਨੋਂ ਕੀ ਕਹਿੰਦੀ
ਹਜੇ ਤੱਕ ਮੇਰਾ ਸੀਨ ਨਹੀਂ ਆਇਆ, ਹਜੇ ਤੱਕ ਮੈਂ ਕੁਝ ਨਹੀਂ ਕਹਿੰਦੀ, ਮੈਂ ਬੈਠੀ ਆ ਵਿਹਲੀ ਹਜੇ ਤੱਕ।
ਮੈਡਮ ਹਲੇ
ਤੇਰਾ ਮਹਿੰਦਰ ਆ ਗਿਆ, ਤੈਨੂੰ ਹੁਣ ਖੁਸ਼ੀ ਨਹੀਂ ਹੋਈ ਚਰਨੋਂ ਦੀ ਸੀਨ
ਸੂਟ ਸਟਾਰਟ ਨਹੀਂ ਹੋਇਆ।
ਹਲੇ ਤਾਂ ਸ਼ੂਟ ਹੀ ਨਹੀਂ ਸਟਾਰਟ ਹੋਇਆ, ਸੀਨ ਕਿੱਥੋਂ ਆ?
ਸ਼ੂਟ ਸਟਾਰਟ ਨਹੀਂ ਹੋਇਆ ਤਾਂ ਫਸਟ ਸੀਨ ਵੀ ਪਿਆ ਵਾ।
ਹਲੇ ਤਾਂ ਸ਼ੂਟ ਸਟਾਰਟ ਹੋ ਰਿਹਾ ਜੀ, ਆਫ ਸੈੱਟ ਤਿਆਰ ਹੋ ਰਿਹਾ।
ਬਲੌਗ ਤੁਸੀਂ ਪਹਿਲਾਂ ਹੀ ਤਿਆਰ ਕਰ ਲਿਆ?
ਬਲੌਗ ਅਸੀਂ ਪਹਿਲਾਂ ਹੀ ਤਿਆਰ ਕਰ ਹਾਂ, ਫਿਰ ਅਸੀਂ ਬਿਜੀ ਹੋ ਜਾਂਗੇ, ਫਿਰ ਸਾਤੋਂ ਹੋਣਾ ਨਹੀਂ ਤੇ
ਪਹਿਲਾਂ ਪਹਿਲਾਂ ਹੀ ਹੁੰਦਾ।
ਫਿਰ ਸਤਿ ਸ੍ਰੀ ਅਕਾਲ ਜੀ।
ਫਿਰ ਸਤਿ ਸ੍ਰੀ ਅਕਾਲ ਜੀ। ਇਹ ਸਾਡਾ ਮਹਿੰਦਰ ਆ।
ਆ ਯਾਰ ਦੇਖੀ, ਆ ਲੜ ਕੇ ਦੇਖੀ ਮੇਰੀ ਰਾਤੀ ਯਾਰ ਫਾਈਲ ਨਹੀਂ ਭੇਜਦੇ ਨੇ।
ਕਿੱਥੇ ਤੇਰੀ ਤਾਂ
ਹੁੰਦਾ ਜ਼ਰੂਰੀ ਹੈ।
ਕਹਿੰਦਾ ਮੇਰੇ ਮਰਨ ਤੋਂ ਬਾਅਦ ਜੱਸਾ ਰੋਕੂ ਮੇਰੇ ਨਾਲ ਨਾਲ ਇਹ ਦੋਵੇਂ ਵਿਆਹ ਤੋਂ ਬਾਅਦ।
ਫਿਰ ਭਾਗੂ ਜਾਉਂਦਾ ਹੋ ਜਾਊਗਾ, ਨਿਕਲ ਗਿਆ ਉਸ ਵੇਲੇ ਜਦੋਂ ਕਹਿੰਦਾ ਮੇਰੇ ਖੂਡੇ ਨਾਲ ਰੋ ਰਿਹਾ।
ਜਦ ਕੁੜੀ ਨੂੰ ਪਤਾ ਲੱਗਿਆ ਇਹਦੇ ਨਾਲ ਵਿਆਹ ਹੋ ਰਿਹਾ, ਕੁੜੀ ਕੁੜੀ ਤਾਂ ਭੱਜ ਗਈ। ਹਾਂ, ਹਾਂਜੀ ਹਾਂਜੀ ਫਿਰ ਹੁਣ ਕੁੜੀ ਲੱਭਦੇ ਫਿਰਦੇ ਆ। ਨਾ ਉਹਨਾਂ ਦੇ ਹੈ ਨਹੀਂ ਹੋਰ ਕੁੜੀ। ਹੁਣ ਕੁੜੀ ਲੱਭਦੇ ਫਿਰਦੇ ਆ ਸ਼ੇਰਵਾਨੀ ਪਾ ਕੇ ਵੀ ਕ- ਕੀ ਪਤਾ ਪਿੰਡ 'ਚ ਕੋਈ ਕੁੜੀ ਲੱਭ ਜੇ। ਮਿਲੀ ਨਹੀਂ ਫਿਰ ਅੱਜ?
ਕੀ ਕਰ ਰਹੇ ਹੋ ਅੱਜ ਤੁਸੀਂ?
ਅੱਜ ਗੱਗੀ ਦਾ ਵਿਆਹ ਹੋ ਰਿਹਾ।
ਕਿਹੜੇ ਗੱਗੀ ਦਾ?
ਉਹ ਖੜਿਆ ਸਾਹਮਣੇ।
ਗੱਗੀ ਆ ਉਹ?
ਹੂੰ।
ਅੱਜ ਵਿਆਹ ਕਿਉਂ ਕਰ ਰਹੇ ਹੋ ਉਹਦਾ ਤੁਸੀਂ? ਤੇ ਜਵਾਕ ਆ ਜੇ।
ਬਸ ਕਹਿੰਦਾ ਮੇਰਾ ਵਿਆਹ ਕਰ ਦੋ, ਮੈਨੂੰ ਤਾਂ ਪਤਾ
ਕਿਹਦੇ ਨਾਲ ਹੋ ਰਿਹਾ ਜੀ?
ਪਤਾ ਨਹੀਂ।
ਤੁਹਾਡੇ ਨਾਲ?
ਕਹਿੰਦੀ ਬੇ ਗੱਗੀ ਤੇਰਾ ਬਾਈ ਜੇ ਬੇੜਾ, ਕਹਿੰਦੀ ਕਮਲਿਆ, ਕਹਿੰਦੀ ਆ ਕੀ।
ਅੱਛਾ।
ਐਕਸ਼ਨ। ਪਰਲੀ ਸਾਈਡ ਦੀ ਓਏ, ਪਰਲੀ ਸਾਈਡ ਦੀ ਪਾ।
ਆ ਪਾਣੀ ਪਿਆ।
ਪਾਣੀ ਦਾ ਕੋਈ ਤਾਂਸਲਾ ਚ ਹੋਰ ਚੱਕਣਾ, ਪਾਣੀ ਡੋਲ ਦੇ।
ਉਹ ਬੱਠਲ ਚੱਕ ਲਾ, ਉਹ ਪਿਆ ਚੁੱਲ੍ਹੇ ਲਵੇ।
Ready, action.
ਕਿਹਦੀ ਫੈਕਟਰਾ? ਹਾਂ, ਦੇਖ ਜੱਟ ਦਾ।
ਕੱਟ। ਹਾਂ ਨਾ ਕਿਹਦੀ ਆ ਗਿਆ ਬੇ ਕੀ ਤੂੰ ਹਾਕ ਨਾ ਮਾਰੇ ਤੂੰ ਪਹਿਲੇ ਇੱਕ ਸੀਨ ਹੋਰ ਕੱਢਾਂਗੇ ਸਿੰਮੂ ਭਾਲ।
ਜਦ ਕੁੜੀ ਨੂੰ ਪਤਾ ਲੱਗਿਆ ਇਹਦੇ ਨਾਲ ਵਿਆਹ ਹੋ ਰਿਹਾ, ਕੁੜੀ ਤਾਂ ਭੱਜ ਗਈ। ਫਿਰ ਹੁਣ ਕੁੜੀ ਲੱਭਦੇ ਫਿਰਦੇ ਆ।